ਇਹਨਾਂ ਤੇ ਮੇਰੀ ਨਿਗਾਹ ਹੈ ਬਸ, ਹੱਥਾਂ 'ਚ ਚੁੱਕੀ ਬੈਠਾ ਮੈਂ, ਥੋੜਾ ਜਿਹਾ ਮੌਕਾ ਮਿਲੇ ਦੇਖਦੇ ਜਾਓ ਤੁਸੀਂ। ਐਂ ਇਹਨਾਂ ਦਾ ਕਰਨਾ, ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਆਹ ਐਡੇ ਹੋਟਲ ਪਾਈ ਬੈਠੇ ਆ। ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ।
ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ।
ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ।
ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ।
ਸੱਤ ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, ਸੱਤ ਲੱਖ।
ਤੇ ਜੇ ਵੱਡਾ ਕਮਰਾ ਲੈਣਾ ਉਹਦਾ
ਬਾਰਾਂ ਤੇਰਾਂ ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ।
ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ
ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਵਧੀਆ ਬਣ ਜੂ, ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਤੇ ਮੇਰੀ ਨਿਗਾਹ ਹੈ ਬਸ, ਹੱਥਾਂ 'ਚ ਚੁੱਕੀ ਬੈਠਾ ਮੈਂ, ਥੋੜਾ ਜਿਹਾ ਮੌਕਾ ਮਿਲੇ ਦੇਖਦੇ ਜਾਓ ਤੁਸੀਂ।
ਐਂ ਇਹਨਾਂ ਦਾ ਕਰਨਾ,
ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਆਹ ਐਡੇ ਹੋਟਲ ਪਾਈ ਬੈਠੇ ਆ। ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ।
ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ।
ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ।
ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ।
ਸੱਤ ਲੱਖ ਰੁਪਇਆ ਕਿਰਾਇਆ ਦਾ ਕਿਰਾਇਆ ਹੈ, ਸੱਤ ਲੱਖ।
ਤੇ ਜੇ ਵੱਡਾ ਕਮਰਾ ਲੈਣਾ ਉਹਦਾ
ਬਾਰਾਂ ਤੇਰਾਂ ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ।
ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ
ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਵਧੀਆ ਬਣ ਜੂ, ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ ਤੇਰਾ ਸਕੂਲ ਖੋਲ ਦੋ ਉੱਥੇ।
Subscribe to One India channel and never miss an update.